ਭਾਵੇਂ ਕਿ ਸਾਡਾ ਕਸੂਰ ਨਹੀਂ ਸੀ, ਪਰ ਫਿਰ ਵੀ ਅਸੀਂ ਗੁਰੂ ਤੋਂ ਜਿਹੜੀ ਮਾਫੀ ਮੰਗੀ ਆ।
ਕਿ ਅੱਠ ਸਾਲ ਲੱਗ ਗਏ ਮਾਫੀ ਨੂੰ, ਫਿਰ ਕੋਈ ਨੈਰੇਟਿਵ ਬਿਲਡ ਕਰਨ ਦੀ ਕੋਸ਼ਿਸ਼ ਕਰ ਰਿਹਾ ਅਕਾਲੀ ਦਲ ਇਸ ਮਾਫੀ ਦੇ ਨਾਲ? ਪੰਜਾਬ ਦੇ ਵਿੱਚ ਬੇਅਦਬੀਆਂ ਦਾ ਹੋਣਾ, ਇਹ ਲੋਕ ਮੈਨੂੰ ਲੱਗਦਾ ਕਿ ਇੱਕ ਅੱਲੇ ਜ਼ਖਮ ਦੇ ਵਾਂਗ ਆ।
ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਇੱਕ ਯੋਜਨਾਬੱਧ ਢੰਗ ਨਾਲ ਕੀਤੀ ਗਈ।
ਹੂੰ
ਉਸ ਦੇ ਪਿੱਛੇ ਸ਼ਕਤੀਆਂ ਕਿਹੜੀਆਂ ਸੀ, ਸਾਜ਼ਿਸ਼ ਕਿਹੜੀ ਸੀ, ਇਹ ਭਾਵੇਂ ਅੱਜ ਤੱਕ ਹਾਲੇ ਤੱਕ ਨਸ਼ਰ ਨਹੀਂ ਹੋਈ।
ਹੂੰ
ਲੋਕਾਂ ਦੇ ਮਨ ਦੇ ਅੰਦਰ ਇੱਕ ਰੋਸ ਸੀ ਕਿ ਅਕਾਲੀ ਦਲ ਦੀ ਸਰਕਾਰ ਸੀ, ਤੇ ਕੁਛ ਦਬੀ ਜ਼ਬਾਨ ਨਾਲ ਇਹ ਵੀ ਕਹਿੰਦੇ ਸੀ ਅਕਾਲੀ ਦਲ ਵਾਲੇ ਰਲੇ ਹੋਏ ਆ ਇਹਨਾਂ ਦੇ ਨਾਲ। ਇਹਨੂੰ ਮੈਂ ਇਹ ਨਹੀਂ ਕਹਿੰਦਾ ਕਿ ਗਲਤ ਸੀ, ਕਿਉਂਕਿ ਸਰਕਾਰ ਤੁਹਾਡੀ ਸੀ, ਤੁਹਾਨੂੰ ਹੀ ਟਾਰਗੇਟ ਕੀਤਾ ਗਿਆ, ਅਕਾਲੀ ਦਲ ਨੂੰ ਹੀ ਟਾਰਗੇਟ ਕੀਤਾ ਗਿਆ।
ਹੂੰ ਹੂੰ
ਉਸ ਸਮੇਂ ਦੇ ਵਿੱਚ ਅਕਾਲੀ ਦਲ ਨੇ ਜਿੰਨਾ ਕੁਝ ਕੀਤਾ ਉਹ ਅੱਜ ਤੱਕ ਉੱਠ ਉੱਠ ਕੇ ਨਹੀਂ ਸਾਹਮਣੇ ਆਇਆ। ਉਸ ਤੋਂ ਬਾਅਦ ਸ਼੍ਰੋਮਣੀ ਕਮੇਟੀ ਨੇ ਦਸ ਦਸ ਲੱਖ ਦਾ ਉਸ ਪਰਿਵਾਰਾਂ ਨੂੰ ਜਿਹੜੀ ਹੈ ਜੋ ਗੋਲੀ ਦੇ ਕਾਂਡ ਦੇ ਵਿੱਚ ਜਿਹੜੇ ਇਸੇ ਗੱਲ ਨਾਲ ਸੰਬੰਧਿਤ ਸੀ, ਉਹ ਸਾਰਾ ਕੁਝ ਹੋਇਆ।
ਹੂੰ ਹੂੰ ਹੂੰ
ਸ਼੍ਰੋਮਣੀ ਕਮੇਟੀ ਕਿਤੇ ਵੀ ਨਹੀਂ ਭੱਜੀ, ਅਕਾਲੀ ਦਲ ਕਦੇ ਨਹੀਂ ਭੱਜਿਆ,
ਹੂੰ
ਪਰ ਸਾਨੂੰ ਕਟਹਿਰੇ ਵਿੱਚ ਖੜਾ ਕਰਤਾ, ਜਿਹਦੇ ਵਿੱਚ ਅਕਾਲੀ ਵਰਕਰ ਵੀ ਇਉਂ ਹੋ ਗਏ ਕਿ ਅਸੀਂ ਸ਼ਾਇਦ ਦੋਸ਼ੀ ਹਾਂ।
ਹੂੰ
ਪਰ ਜਿਹੜੀ ਸਭ ਤੋਂ ਵੱਡੀ ਗੱਲ ਇਹ ਆ ਕਿ ਅੱਜ ਅੱਠ ਸਾਲ ਬਾਅਦ ਇਹ ਗੱਲ ਸਾਹਮਣੇ ਆ ਗਈ ਕਿ ਇਸ ਬੇਅਦਬੀ ਵਿੱਚ ਅਕਾਲੀ ਦਲ ਦਾ ਕੋਈ ਨੁਮਾਇੰਦਾ ਜਾਂ ਬਾਦਲ ਪਰਿਵਾਰ ਬੇਅਦਬੀ ਵਿੱਚ ਕਿਸੇ ਤਰ੍ਹਾਂ ਸ਼ਾਮਲ ਨਹੀਂ ਸੀ।
ਹੂੰ
ਜਿਹੜੀ ਸੰਗਤ ਤੇ ਲੋਕਾਂ ਦੇ ਵਿੱਚ ਜਾਂ ਸਰਕਾਰਾਂ ਵੱਲੋਂ ਕੀਤੀਆਂ ਜਿਹੜੀਆਂ ਸਿੱਟਾਂ ਸੀ, ਉਹਨਾਂ ਦੇ ਨਤੀਜੇ ਜਿਹੜੇ ਸਾਹਮਣੇ ਆਏ, ਉਹਦੇ 'ਚ ਸਪਸ਼ਟ ਆ ਗਿਆ ਕਿ ਅਕਾਲੀ ਦਲ ਕਿਤੇ ਵੀ ਤਰ੍ਹਾਂ ਬੇਅਦਬੀ ਦੇ ਵਿੱਚ ਦੋਸ਼ੀ ਨਹੀਂ ਹੈ।
ਹੂੰ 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 ਪਰ ਪਰ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਜਿੱਦਣ ਹੀ ਇਹ ਮੰਗੀ ਮਾਫੀ ਪੰਥ ਤੋਂ, ਉਸੇ ਦਿਨ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ ਜਿਹੜਾ ਮੀਡੀਆ ਨੇ ਪੁੱਛਿਆ ਗਿਆ, ਉਹ ਕਹਿੰਦੇ ਕਿ ਗਲਤੀ ਦੀ ਮਾਫੀ ਹੁੰਦੀ ਹੈ, ਜਿਹੜੇ ਗੁਨਾਹ ਦੀ ਮਾਫੀ ਕੋਈ ਨਹੀਂ ਹੁੰਦੀ।
ਜਿਹੜੇ ਆਪਣੇ ਆਪ ਨੂੰ ਵੱਡੇ ਪੰਥਕ ਕਹਾਉਂਦੇ ਆ, ਮੈਂ ਫਿਰ ਕਹਿਣਾ ਕਿ ਉਸ ਬੇਅਦਬੀ ਤੋਂ ਬਾਅਦ ਤਿੰਨ ਸੌ ਤੋਂ ਉੱਪਰ ਬੇਅਦਬੀਆਂ ਹੋ ਚੁੱਕੀਆਂ ਤੇ ਉਹਨਾਂ ਦੇ ਗੁਨਾਹਗਾਰ ਕਿੱਥੇ ਨੇ?
ਹੂੰ ਹੂੰ
ਜੇ ਪੰਜਾਬ ਦੀ ਗੱਲ ਬਚਾਉਣੀ ਆ, ਪੰਜਾਬ ਦੀ ਬੋਲੀ ਬਚਾਉਣੀ ਆ, ਪੰਜਾਬ ਦੀ ਸੰਸਕ੍ਰਿਤੀ ਬਚਾਉਣੀ ਆ, ਪੰਜਾਬ ਦਾ ਭਾਈਚਾਰਾ, ਪੰਜਾਬ ਦਾ ਸੱਭਿਆਚਾਰ ਬਚਾਉਣਾ ਤੇ ਖਾਸ ਤੌਰ ਤੇ ਸਿੱਖੀ ਦੇ ਬੋਲਬਾਲੇ ਦੇ ਵਿੱਚ ਵੱਡਾ ਜਿਵੇਂ ਅਸਰ ਪਾਉਣਾ, ਤੇ ਅਕਾਲੀ ਦਲ ਦਾ ਹੋਣਾ ਬਹੁਤ ਜ਼ਰੂਰੀ ਆ।
ਹੂੰ ਹੂੰ ਤੁਹਾਨੂੰ ਲੱਗਦਾ ਕਿ ਸੁਖਬੀਰ ਸਿੰਘ ਬਾਦਲ ਹੋਰਾਂ ਦਾ ਜਿਹੜਾ ਇਹ ਸਟੈਪ ਹੈ, ਜਿਹੜਾ ਪੰਥ ਤੋਂ ਮਾਫੀ ਵਾਲਾ, ਇਹ ਇਹਦੇ ਵਿੱਚ ਵੀ ਅਲਾਈਅੰਸ 'ਚ ਵੀ ਅਸਰ ਪਾ ਸਕਦਾ?
ਦੇਖੋ, ਅਲਾਇੰਸ ਵਿੱਚ ਅਸਰ ਪਏਗਾ ਜਾਂ ਨਹੀਂ ਪਏਗਾ, ਇਹ ਆਉਣ ਵਾਲੀ ਗੱਲ ਹੈ ਕਿ ਇੱਥੇ ਜਿਹੜਾ ਜੋ ਸਿੱਖਾਂ ਦੇ ਮਸਲੇ ਨੇ ਉਹਨਾਂ ਦੇ ਪ੍ਰਤੀ ਗੰਭੀਰਤਾ ਰੱਖਣ ਵਾਲੇ ਲੋਕਾਂ ਦੇ ਨਾਲ ਸਾਡਾ ਗੱਠਜੋੜ ਹੋ ਸਕਦਾ ਹੈ।
ਹੂੰ
ਜੇ ਪਿਛਲੇ ਸਮੇਂ 'ਚ ਉਹ ਭੁੱਲ ਗਏ ਨੇ ਜਾਂ ਅੱਜ ਉਹਨਾਂ ਨੂੰ ਯਾਦ ਆਉਂਦੇ ਆ, ਤੇ ਮੈਨੂੰ ਲੱਗਦਾ ਇੱਕ ਚੰਗਾ ਮਾਹੌਲ ਬਣਿਆ ਹੋਇਆ ਤੇ ਪੰਜਾਬ ਦੀ ਤਰੱਕੀ ਲਈ ਤੇ ਸਿੱਖਾਂ ਦੇ ਮਸਲੇ ਹੱਲ ਕਰਾਉਣ ਲਈ ਕੋਈ ਵੀ ਗੱਲ ਹੋ ਸਕਦੀ ਆ।
ਹੂੰ
ਉਹ ਮੈਂ ਇਹ ਨਹੀਂ ਕਹਿੰਦਾ ਕਿ ਬੀਜੇਪੀ ਨਾਲ ਹੋਣੀ ਆ ਜਾਂ ਕਿਸੇ ਨਾਲ ਵੀ ਹੋਣੀ ਆ, ਇਹ ਇੱਕ ਗੱਠਜੋੜ ਦੇ ਮੌਸਮ ਦੇ ਵਿੱਚ ਇਹ ਚੀਜ਼ਾਂ ਹੋ ਸਕਦੀਆਂ।
ਹੂੰ ਹੂੰ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਜਿੱਦਣ ਹੀ ਇਹ ਮੰਗੀ ਮਾਫੀ ਪੰਥ ਤੋਂ, ਉਸੇ ਦਿਨ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ ਜਿਹੜਾ ਮੀਡੀਆ ਨੇ ਪੁੱਛਿਆ ਗਿਆ, ਉਹ ਕਹਿੰਦੇ ਕਿ ਗਲਤੀ ਦੀ ਮਾਫੀ ਹੁੰਦੀ ਹੈ, ਜਿਹੜੇ ਗੁਨਾਹ ਦੀ ਮਾਫੀ ਕੋਈ ਨਹੀਂ ਹੁੰਦੀ। ਇਹ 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 ਸੁਣਿਆ ਤੁਸੀਂ?
ਦੇਖੋ, ਗਲਤੀ ਤੇ ਗੁਨਾਹ ਨੂੰ ਸਿਰਫ ਇੱਕ ਬੰਦੇ ਨੇ ਡਾਇਲਾਗ ਮਾਰਿਆ ਤੇ ਇਹ ਜਿੰਨੇ ਲੋਕ ਆ ਜਿਹੜੇ ਆਪਣੇ ਆਪ ਨੂੰ ਵੱਡੇ ਪੰਥਕ ਕਹਾਉਂਦੇ ਆ, ਮੈਂ ਫਿਰ ਕਹਿਣਾ ਕਿ ਉਸ ਬੇਅਦਬੀ ਤੋਂ ਬਾਅਦ ਤਿੰਨ ਸੌ ਤੋਂ ਉੱਪਰ ਬੇਅਦਬੀਆਂ ਹੋ ਚੁੱਕੀਆਂ ਤੇ ਉਹਨਾਂ ਦੇ ਗੁਨਾਹਗਾਰ ਕਿੱਥੇ ਨੇ? ਉਹ ਗੁਨਾਹਗਾਰ ਇਹਨਾਂ ਨੇ ਫੜੇ ਵੀ।
ਪਰ ਇਹ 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 ਚੀਜ਼ ਵੀ ਮੰਨਦੇ ਹੋ ਕਿ ਅਕਾਲੀ ਦਲ ਉਸ ਲੈਵਲ ਦੇ ਉੱਤੇ ਇਹਨਾਂ ਚੀਜ਼ਾਂ ਨੂੰ, ਇਹਨਾਂ ਮੁੱਦਿਆਂ ਨੂੰ ਨਹੀਂ ਉਭਾਰ ਪਾਇਆ?
ਨਹੀਂ, ਉਭਾਰਨ ਦੀ ਗੱਲ ਇਹ ਹੈ ਨਾ ਕਿ ਮੁੱਦਾ ਹੀ ਬਹੁਤ ਵੱਡਾ ਸੀ, ਗੁਰੂ ਸਾਹਿਬ ਦੀ ਬੇਅਦਬੀ ਨਾਲ ਸੰਬੰਧਿਤ ਸੀ।
ਨਹੀਂ, ਜਿਵੇਂ ਤੁਸੀਂ ਕਿਹਾ ਕਿ ਤਿੰਨ ਸੌ ਬੇਅਦਬੀਆਂ ਹੋ ਗਈਆਂ ਨੇ, ਤੁਹਾਨੂੰ ਲੱਗਦਾ ਕਿ ਅਕਾਲੀ ਦਲ ਨੂੰ ਵੀ ਐਡੀ ਵੱਡੀ ਗਰਾਊਂਡ ਲੈਵਲ ਤੋਂ ਉੱਠੀ ਹੋਈ ਪਾਰਟੀ ਹੈ ਤੇ ਉਸ ਲੈਵਲ ਦੇ ਉੱਤੇ ਤਿੰਨ ਸੌ ਬੇਅਦਬੀਆਂ ਦਾ ਮੁੱਦਾ ਤੁਸੀਂ ਵੀ ਵੱਡਾ ਕਰ ਸਕਦੇ ਸੀ?
ਨਹੀਂ ਨਹੀਂ, ਅਸੀਂ ਤਾਂ ਹਰ ਥਾਂ ਦੇ ਉੱਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਿਤੇ ਵੀ ਕੋਈ ਬੇਅਦਬੀ ਦਾ ਇਸ਼ੂ ਹੁੰਦਾ ਜਾਂ ਕੁਝ ਹੁੰਦਾ, ਉਹ ਆਪਣਾ ਪੱਖ ਲੈ ਕੇ ਜਾਂਦੀ ਆ। ਹੁਣ ਆਹੀ ਤੁਸੀਂ ਦੇਖ ਲਓ ਸੁਲਤਾਨਪੁਰ ਲੋਧੀ ਦੇ ਵਿੱਚ ਕੀ ਕੁਝ ਹੋਇਆ, ਗੋਲੀਆਂ ਚੱਲੀਆਂ, ਉਹੀ ਗੁਰਦੁਆਰਾ ਸਾਹਿਬ ਆ ਤੇ ਗੁਰਦੁਆਰਾ ਸਾਹਿਬ ਤੇ ਗੋਲੀਆਂ ਚਲਾਈਆਂ ਗਈਆਂ, ਕਿੰਨੇ ਹਜ਼ਾਰਾਂ ਫਾਇਰ ਉੱਥੇ ਕੱਢੇ ਗਏ। ਸਵੇਰੇ ਚਾਰ ਵਜੇ ਦਾ ਟਾਈਮ ਆ, ਪਾਠ ਕਰਦੇ ਸਿੰਘਾਂ ਤੇ ਪਾਠ ਚੱਲਦਾ, ਉਹਨੂੰ ਖੰਡਿਤ ਕਰਨ ਲਈ ਇਹ ਕੁਝ ਕੀਤਾ ਗਿਆ। ਇਹ ਅੱਜ ਜਿਹੜਾ ਜਿਹੜਾ ਸਵਾਲ ਪੁੱਛਦਾ ਵਾ ਤੇ ਉਸ ਗੱਲ ਦਾ ਜਵਾਬ ਕੋਈ ਨਹੀਂਗਾ, ਉਹਨੂੰ ਹੋਰ ਪਾਸੇ ਡਾਈਵਰਟ ਕਰਦਾ ਜਾਂਦਾ ਕਿ ਗੋਲੀ ਸੀਐਮ ਦੇ ਕਹਿੰਦੇ ਕਹਿਣ ਤੇ ਚੱਲਦੀ ਆ ਤੇ ਫਿਰ ਸੁਲਤਾਨਪੁਰ ਕਿਉਂ ਨਹੀਂ ਕਿਉਂ ਨਹੀਂ ਗੋਲੀ ਮੰਨੀ ਜਾਂਦੀ ਕਿ ਉਹਨਾਂ ਨੇ ਕਹਿਣ ਤੇ ਚਲਾਈ? ਇਹ ਸਿਰਫ ਦੋਸ਼ ਸੀ ਤੁਹਾਡੀ ਇਸ ਪੰਜਾਬ ਦੀ ਜਿਹੜੀ ਪਾਰਟੀ ਆ, ਜਿਹੜੀ ਜਿਹਦਾ ਖੈਰ ਖੁਆ ਸਭ ਤੋਂ ਵੱਡਾ ਖੈਰ ਖੁਆ ਅਕਾਲੀ ਦਲ ਆ ਇਸ ਪੰਜਾਬ ਦਾ, ਲੋਕ ਇਹ ਮੰਨ ਚੁੱਕੇ ਨੇ। ਲੋਕਾਂ ਨੇ ਦੋ ਸਰਕਾਰਾਂ ਦੇ ਕਹਿੰਦੇ ਹੁੰਦੇ ਆ ਸਵਾਦ ਦੇਖ ਲਏ, ਕਾਂਗਰਸ ਦਾ ਦੇਖ ਲਿਆ, ਆਮ ਆਦਮੀ ਦਾ ਦੇਖ ਲਿਆ, ਹਾਲੇ ਤੱਕ ਕਹਿੰਦੇ ਕੋਨਾ ਚੱਲੀ ਬਾਬਾ ਧਿਆਈ, ਦੋ ਸਾਲ ਵੀ ਨਹੀਂ ਹੋਏ ਤੇ ਲੋਕਾਂ ਦਾ ਜਿਹੜਾ ਇਹ ਜੋ ਹਾਲਾਤ ਪੰਜਾਬ 'ਚ ਹੋ ਚੁੱਕੇ ਨੇ। ਇਹਨਾਂ ਲੋਕਾਂ ਦਾ ਮਕਸਦ ਸਿਰਫ ਸੀ ਕਿ ਇੱਥੋਂ ਦੀ ਬੁਨਿਆਦੀ ਜਿਹੜੀ ਲੋਕਾਂ ਨਾਲ ਜੁੜੀ ਹੋਈ ਜੜ ਜਿਹਦੇ ਜਿਹਦੀ ਹੈ ਇਸ ਪੰਜਾਬ ਦੇ ਅੰਦਰ, ਉਹ ਅਕਾਲੀ ਦਲ ਹੈ। ਇਹਦੇ 'ਚ ਕਾਂਗਰਸ ਵੀ ਸ਼ਾਮਲ ਸੀ, ਇਹ 'ਚ ਭਾਜਪਾ ਵੀ ਸ਼ਾਮਲ ਸੀ, ਇਹ 'ਚ ਆਮ ਆਦਮੀ ਸ਼ਾਮਲ ਸੀ। ਜਾਂ ਉਹ ਇਹਨਾਂ ਨੇ ਪੰਥ ਵਿਰੋਧੀ ਨਾਮ ਤੇ ਇੱਕ ਲੋਕ ਖੜੇ ਕਰ ਲਏ। ਅੱਜ ਉਹ ਲੋਕ ਕਿੱਥੇ ਨੇ? ਕੋਈ ਆਇਆ ਦਿਖਾਇਆ ਦਿਖਾਈ ਦਿੰਦਾ ਕਦੇ? ਤੁਸੀਂ ਦੇਖੋ ਕਿ ਕਿੰਨੀਆਂ ਬੇਅਦਬੀਆਂ ਹੋਈਆਂ, ਲੋਕ ਫੜੇ ਜਾਂਦੇ ਨੇ, ਉਹਨਾਂ ਦੇ ਵਿੱਚ ਪੁਲਿਸ ਲੈ ਜਾਂਦੀ ਆ ਤੇ ਉਹਨਾਂ ਨੂੰ ਇਹ ਕਹਿ ਕੇ ਛੱਡ ਦਿੰਦੀ ਆ ਕਿ ਇਹ ਜੀ ਇਹ ਤਾਂ ਦਿਮਾਗੀ ਤੌਰ ਤੇ ਕਹਿੰਦੇ ਠੀਕ ਨਹੀਂ ਸੀਗਾ, ਕਿਸੇ ਵੀ ਤੁਸੀਂ ਦੇਖੋ ਦੋ ਸਾਲ ਲੰਘ ਗਏ ਆ, ਉਦੋਂ ਭਾਵੇਂ ਚੰਨੀ ਸਰਕਾਰ ਸੀ, ਉਹ ਕਹਿੰਦੇ ਜੀ ਅਸੀਂ ਦੋ ਦਿਨਾਂ ਵਿੱਚ ਹੀ ਇਹ ਸੈੱਟ ਬਣਾ ਕੇ ਦਰਬਾਰ ਸਾਹਿਬ ਦੇ ਅੰਦਰ ਵੱਡੀ ਘੋਰ ਬੇਅਦਬੀ ਦਾ ਜਿੱਦਾਂ ਦਾ ਨਤੀਜਾ ਅਸੀਂ ਤੁਹਾਡੇ ਸਾਹਮਣੇ ਲਵਾਂਗੇ।
ਸੰਤੁਲਨ ਨਹੀਂ ਠੀਕ ਸੀ।
ਹੁਣ ਦੱਸੋ ਕਿ ਉਹ ਲੋਕ ਜਿਹੜੇ ਦਰਬਾਰ ਸਾਹਿਬ ਦੇ ਹਮਲੇ ਵਾਲੇ ਨੇ ਜਾਂ ਇਹਨਾਂ ਬੇਅਦਬੀਆਂ ਦੇ ਵਿੱਚ ਵੱਡੀਆਂ ਦਾਅਵੇ ਕਰਨ ਵਾਲੇ ਨੇ, ਉਹ ਲੋਕ ਸੁਖਬੀਰ ਸਿੰਘ ਬਾਦਲ ਤੇ ਸਵਾਲ ਚੁੱਕਣ ਕਿ ਅੱਜ ਅੱਠ ਸਾਲ ਹੋ ਗਏ ਨੇ ਇਹ ਸਿਆਸਤ ਕਰ ਰਿਹਾ। ਉਹ ਇੱਕ ਨਿਮਾਣੇ ਸਿੱਖ ਵਜੋਂ।
ਅੱਛਾ ਗਰੇਵਾਲ ਸਾਹਿਬ, ਇੱਕ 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 ਪੱਖ ਇਹ ਵੀ ਹੈ, ਸਤਾਰਾਂ ਦੀ ਇਲੈਕਸ਼ਨ ਰਹੀ, ਉਸ ਤੋਂ ਬਾਅਦ ਉੱਨੀ ਵਾਲੀ ਇਲੈਕਸ਼ਨ ਲੰਘੀ, ਬਾਈ ਵਾਲੀ ਲੰਘੀ, ਤੁਹਾਨੂੰ ਲੱਗਦਾ ਕਿ ਮਾਫੀ ਜੇ ਥੋੜੀ ਪਹਿਲਾਂ ਇਹ ਚੀਜ਼ਾਂ ਕਰ ਲਈਆਂ ਜਾਂਦੀਆਂ, ਥੋੜਾ ਅਕਾਲੀ ਦਲ ਦੇ ਜੋ ਹੁਣ ਦੇ ਹਾਲਾਤ ਨੇ ਬਿਹਤਰ ਹੋ ਜਾਂਦੀ?
ਇਹ ਬਿਲਕੁਲ ਤੁਹਾਡੀ ਗੱਲ ਠੀਕ ਆ, ਪਰ ਇਹਦੇ 'ਚ ਕੀ ਸੀਗਾ ਵੀ ਇਹ ਜਿਹੜੀਆਂ ਜਾਂਚ ਚੱਲ ਰਹੀ ਸੀ ਸਰਕਾਰੀ ਤੌਰ ਤੇ, ਬੜੇ ਸਾਰੇ ਇੱਥੇ ਕਹਿੰਦੇ ਹੁੰਦੇ ਗਵਾਹ ਭੁਗਤੇ ਜੀ, ਕਮੇਟੀਆਂ ਬਣੀਆਂ, ਹੋਰ ਕੁਝ ਹੋਇਆ। ਇਹ ਜਿਹੜੀ ਅੱਜ ਨਤੀਜਾ ਸਾਹਮਣੇ ਆਇਆ ਨਾ, ਇਹ ਨਤੀਜਾ ਨਰੋਲ ਆ।
ਜੇ ਅਸੀਂ ਇਹਨੂੰ ਜਸਟੀਫਾਈ ਕਰੀਏ, ਨਹੀਂ ਅਸੀਂ ਨਹੀਂ ਸੀਗੇ ਜੀ, ਅਸੀਂ ਮਾਫੀ ਮੰਗਦੇ ਹਾਂ, ਅਸੀਂ ਉਹ 'ਚ ਦੋਸ਼ੀ ਬਣ ਜਾਣਾ ਸੀ। ਅਸੀਂ ਤਾਂ ਕਿਹਾ ਵੀ ਸਮਾਂ ਜਿਹੜੀ ਸੱਚਾਈ ਬਿਆਨ ਕਰੇਗਾ, ਸਮੇਂ ਨੇ ਸੱਚਾਈ ਬਿਆਨ ਕਰਤੀ।
ਹੁਣ ਹੁਣ ਅੱਠ ਸਾਲ ਬਾਅਦ ਮੰਗੀ ਮਾਫੀ ਤੇ ਉਹ ਸਥਿਤੀ ਨਹੀਂ ਹੈ, ਤੁਸੀਂ ਇਹ ਕਹਿੰਦੇ ਹੋ?
ਨਹੀਂ ਨਹੀਂ, ਅਸੀਂ ਲੋਕ ਅਸੀਂ ਲੋਕਾਂ ਦੇ ਵਿੱਚ ਵੀ ਇਹ ਗਏ ਆ, ਲੋਕ ਦੀ ਕਚਹਿਰੀ ਨੇ ਇਹ ਕਹਿਤਾ ਕਿ ਇਹ ਅਕਾਲੀ ਦਲ ਇਸ ਵਿੱਚ ਸ਼ਾਮਲ ਨਹੀਂ ਆ। ਅੱਜ ਲੋਕਾਂ ਵਿੱਚ ਇਹ ਵੀ ਕਲੀਅਰ ਹੋ ਗਿਆ ਕਿ ਇਹ ਜੇ ਸਜ਼ਾ ਨਹੀਂ ਦੇ ਸਕੇ ਉਹਦਾ ਕਾਰਨ ਕੀ ਸੀ।
ਹੂੰ
ਉਹਦਾ ਕਾਰਨ ਵੀ ਉਹ ਲੋਕ ਸੀ ਜਿਹੜੇ ਅੱਜ ਸਰਕਾਰੀ ਟਾਊਟ ਦੇ ਤੌਰ ਤੇ ਜਾਣੇ ਜਾਂਦੇ ਆ, ਜਿਨ੍ਹਾਂ ਨੇ ਇਹ ਚੁੱਕਣ ਚੁੱਕਿਆ ਸੀ।
ਹੂੰ
ਸੰਗਤ ਨੇ ਇਹ ਗੱਲ ਕਹੀ ਸੀ ਤੇ ਅਕਾਲੀ ਸਰਕਾਰ ਨੇ ਇਹ ਗੱਲ ਮੰਨੀ।
ਹੂੰ
ਉਹ ਇਸ ਕਰਕੇ ਅੱਜ ਲੋਕਾਂ ਵਿੱਚ ਜਦੋਂ ਇਹ ਗੱਲ ਕਲੀਅਰ ਹੋ ਗਈ ਤਾਂ ਫਿਰ ਅਸੀਂ ਭਾਵੇਂ ਕਿ ਮਾਫੀ ਮੰਗਣਾ, ਹਰ ਸਿੱਖ ਹਰ ਰੋਜ਼ ਸਵੇਰੇ ਸ਼ਾਮ ਆਪਣੇ ਕੀਤੇ ਕਰਮਾਂ ਦੀ ਮਾਫੀ ਮੰਗਦਾ ਜੇ ਸਾਡੇ ਤੋਂ ਗਲਤੀ ਹੋ ਗਈ ਜਾਣੇ ਅਣਜਾਣੇ 'ਚ।
ਹੂੰ ਹੂੰ
ਪਰ ਇਹ ਤਾਂ ਕਰਕੇ ਸਮਾਂ ਚੁਣਿਆ ਗਿਆ ਕਿ ਆਵਾਮ ਨੇ ਇਹ ਗੱਲ ਮੰਨ ਲਈ ਕਿ ਹਾਂ ਅਕਾਲੀ ਦਲ ਇਹਨਾਂ ਦੇ ਵਿੱਚ ਦੋਸ਼ੀ ਨਹੀਂ ਹੈ, ਤਾਂ ਫਿਰ ਉਹਨਾਂ ਨੇ ਓਪਨਲੀ ਜਿਹੜੀ ਆ ਸੰਗਤ ਦੇ ਵਿੱਚ ਇਹ ਮਾਫੀ ਮੰਗੀ ਆ।
ਹੂੰ
ਤੇ ਮੈਨੂੰ ਲੱਗਦਾ ਵੀ ਇਹਦੇ 'ਚ ਗਲਤ ਵੀ ਕੀ ਕੀਤਾ ਗਾ।
ਗਰ-